ਕੋਈ ਖੁਸ਼ੀ ਨਾ ਆਈਏ। ਕੋਈ ਗਲਤ ਨਹੀਂ। ਕਿੰਨੇ ਵਜੇ ਆਇਆ ਸੀ ਇਹਨਾਂ ਨਾਲ ਗੱਲ ਕਰਨ। ਇਹ ਤਾਂ ਮੈਂ ਵੀ ਇੱਥੇ ਨਹੀਂ ਕਿ ਮੈਂ ਖੁਦ ਫੌਜੀ ਵਜੇ ਸਬ ਇੰਸਪੈਕਟਰ ਹੈ ਮੇਰੀ ਡਿਊਟੀ ਹੈ ਸੱਨੇ ਤੇ। ਮੈਂ ਵੀ ਰਾਤ ਨੂੰ 8 ਵਜੇ ਪਹੁੰਚਿਆ ਇੱਥੇ। ਤਾਂ ਮੈਨੂੰ ਖਬਰ ਮਕੇਰੀਆਂ ਮਿਲਦੀ ਹੈ ਕਿ ਜਾਇਦਾ ਬੱਚਾ ਜੋ ਡੁੱਬ ਗਿਆ। ਤਾਂ ਇੱਧਰ ਕਿਹੜਾ-ਕਿਹੜਾ ਇਹਨਾਂ ਦੇ ਪਰਿਵਾਰਕਾਂ ਨੂੰ ਤੁਹਾਡੇ ਕੀ ਕਰਦੇ ਨੇ। ਇਹਨਾਂ ਦੇ ਫਾਦਰ ਮਿਸਤਰੀ ਹੈਗੇ ਉਹ ਵਿਚਾਰੇ ਕੱਲ ਦਿਹਾੜੀ ਲਾਣਗੇ ਹੈਗੇ ਉਹ ਸ਼ਾਮ ਨੂੰ ਆਏ। ਤਾਂ ਉਹਨਾਂ ਨੂੰ ਸ਼ਾਮ ਨੂੰ ਨਹੀਂ ਦੱਸਿਆ ਗਿਆ ਕਿ ਮੁੰਡਾ ਨਹੀਂ ਮਿਲ ਰਿਹਾ। ਤਾਂ ਮੁੰਡੇ ਦੀ ਖੋਜ ਕੀਤੀ ਹੈ ਇਹਨਾਂ ਨੇ। ਤਫੇਰ ਉਹ ਇਹਨਾਂ ਨੂੰ ਇਹ ਪਵਾ ਲਗਾ ਕੇ ਮੋੜਾ ਇੱਥੇ ਲਾਣਾ ਆ। ਕੀ ਨਾਮ ਸੀ ਮੁੰਡੇ ਦਾ ਤੇ ਕਿੰਨੀ ਉਮਰ ਸੀ? ਮੁੰਡੇ ਦਾ ਨਾਮ ਜੀ ਇਹਦਾ ਕਰੀਬ ਰੋਹਿਤ ਕੁਮਾਰ ਨਾਮ ਹੈ। ਹੋਰ ਇਹਨਾਂ ਦੀ ਉਮਰ ਹੈਗੀ ਹੈ ਜੀ 22 ਸਾਲ ਕਰੀਬ ਰਨਿੰਗ। ਕਰ ਕਿਲੋਤਾ ਸੀਗੇ ਚੱਕਾ ਨਹੀਂ ਭਰਾ ਹੈਗੇ ਤਿੰਨ ਭਰਾ ਹੈਗੇ ਆ। ਇੱਕ ਮਲੇਸ਼ੀਆ ਹੈਗਾ ਇਹ ਮੁੰਡਾ। ਦੇਖ ਜੋ ਹੈ ਵੱਡੇ ਵਾਲਾ ਇੱਥੇ ਹੀ ਹੈ ਉਹ ਇੱਥੇ ਆਪਣਾ ਲੋਹੇ ਸਰੀਏ ਦਾ ਕੰਮ ਕਰਦੇ ਆ। ਕੀ ਕਹਿਣਾ ਚਾਹੁੰਦੇ ਬਹੁਤ ਸਾਰੇ ਲੋਕ ਬਹੁਤ ਆ ਇਹ ਕਹਿੰਦੇ ਕਿ ਪ੍ਰਸ਼ਾਸਨ ਇਹ ਚੀਜ਼ ਨੂੰ ਬੰਦ ਕਰਾਇਆ ਜਾਏ। ਕਿਉਂਕਿ ਕੋਈ ਨਹੀਂ ਢਿੱਲ ਹੈਗੀ ਪਰ ਇਹ ਕਰ ਮਤਲਬ ਆਹੀ ਇਹ ਢਿੱਲ ਵੀ ਨਹੀਂ ਕਹਿੰਦੇ ਆਹੀ ਇਹ ਕਹਿੰਦੇ ਕਿ ਇੱਥੇ ਪੈਰਾ ਰੱਖਿਆ ਜਾਵੇ ਵਿਚ ਵਿਚ ਜਿਹੜੇ ਬੰਦੇ ਬੱਚੇ ਇਧਰ ਨਾਂਦੇ ਆ ਗਏ ਉਹਨਾਂ ਨੂੰ ਇਹ ਬੋਲਿਆ ਇਹਨਾਂ ਨੂੰ ਢੜਾਇਆ ਜਾਏ ਇਥੋਂ ਬਹੁਤ ਸਾਰੀਆਂ ਪਹਿਲੇ ਵੀ ਸਨ ਤੇ ਇੱਥੇ ਪਹਿਲੇ ਪਿਛਲੇ ਸਾਲ ਵੀ ਦੋ ਤਿੰਨ ਮੌਤਾਂ ਹੋਈਆਂ ਹਨ ਅੱਜ ਇਹ ਮੌਤ ਹੋਈ ਹੈ ਤਾਂ ਇਸ ਕਰਕੇ ਆਹੀ ਦੇ ਇਹੀ ਸਾਡੇ ਕੋਲ ਕਹਿਣਾ ਪ੍ਰਸ਼ਾਸਨ ਲਈ ਆਹੀ ਕੁਝ ਨਹੀਂ ਕਹਿ ਸਕਦੇ ਆਹੀ ਇਹੀ ਕਹਿੰਦੇ ਇਸ ਤਰ੍ਹਾਂ ਮਤਲਬ ਦੁਪਹਿਰ ਦਾ ਟਾਈਮ ਹੈ ਚੱਕਰ ਮਾਰਿਆ ਜਿਹੜਾ ਬੰਦਾ ਮਿਲੇ ਉਹਨਾਂ ਨੂੰ ਫੜ ਕੇ ਇਥੋਂ ਢੜਾਇਆ ਜਾਏ ਉਹਨਾਂ ਦੇ ਘਰਾਂ ਤੱਕ ਉਹਨਾਂ ਦੇ ਮਾਪਿਆਂ ਤੋਂ ਅਕਤ ਰਿਪੋਰਟ ਦਿੱਤੀ ਜਾਏ ਵੀ ਤੁਹਾਡਾ ਬੱਚਾ ਇੱਥੇ ਆ ਰਿਹਾ ਇਹਨੂੰ ਰੋਕਿਆ ਜਾਏ ਨਹੀਂ ਤੇ ਉਹ ਅਸੀਂ ਦੂਸਰੇ ਆਪਣੇ ਤਰੀਕੇ ਨਾਲ ਰੋਕਾਂਗੇ ਥੋੜੀ ਫਸੀਲੀ ਲੜਕੇ ਦੀ ਹਾਂਜੀ ਤੇ ਕਿਸ ਤਰ੍ਹਾਂ ਦਾ ਸੈਂਟਰ ਦੇ ਵਿੱਚ ਹਾਂਜੀ ਸੈਂਟਰ ਤੇ ਸੀਗਾ ਕਿਨਾਰੇ ਤੇ ਇਦਾਂ ਡੰਪਰ ਆ 10 15 ਫੁੱਟ ਇਧਰ 10 15 ਫੁੱਟ ਉੱਪਰ ਹੈ ਉਦੋਂ ਸੈਂਟਰ ਚ ਸੀਗਾ ਸੱਟ ਵਗੈਰਾ ਵੀ ਲੱਗੀ ਸੀ ਕਿਹਦੇ ਇਹਦੇ 60 ਸੂਟ ਲੱਗੇ ਹੋਣਗੇ ਨਹੀਂ ਇਹ ਮੈਂ ਧਿਆਨ ਨਹੀਂ ਮਾਰਿਆ ਸੱਟ ਦਾ ਹੈ 60 ਸੂਟ ਤਾਂ ਨਹੀਂ ਲੱਗੇ ਹੋਣਗੇ ਕੋਈ ਉਹਦਾ ਜਾਲ ਚ ਫਸਿਆ ਸੀਗਾ ਤਾਂ ਇਹ ਦਿਨਾਂ ਦੇ ਵਿੱਚ ਤੁਸੀਂ ਵੀ ਕਿਉਂ ਡਾਈਵ ਕਰਦੇ ਹੋ ਡਾਈਵਿੰਗ ਕਰਕੇ ਹਨ ਕੱਢਦੇ ਹੋ ਬਹੁਤ ਸਾਰੇ ਨੌਜਵਾਨਾਂ ਦੀ ਡੈਥ ਹੁੰਦੀ ਹੈ ਜੇ ਤਾਂ ਉਹਨਾਂ ਖਾਨਦੇ ਨਕਸਰ ਨਹੀਂ ਰਹਾ ਤਾਂ ਉਹਨਾਂ ਨੂੰ ਕੀ ਕਹਣਾ ਸਰ ਉਹ ਮੰਨਦੇ ਨਹੀਂ ਬੱਚੇ ਰਜਾਨਾ ਜੀ ਤੁਸੀਂ ਪੂਰੇ ਪੰਜਾਬ ਦੀ ਗੱਲ ਕਰੋ 70 80 ਬੱਚੇ ਰਜਾਨਾ ਡੁੱਬ ਰਹੇ ਆ ਰਜਾਨਾ ਕੁਝ ਉਹਦਾ 10% ਉਹਦਾ ਵਾ ਜਿਹੜੇ ਘਰੋਂ ਦੁਖੀ ਹੋ ਕੇ ਛਾਲਾ ਮਾਰਦੇ ਆ ਜੇ ਇੱਕ ਬਿਆਸਪੁਰ ਤੋਂ ਕੁੜੀ ਨੇ ਛਾਲ ਮਾਰ ਇਹਨਾਂ ਕੰਨੇ ਲੱਗ ਰਿਹਾ ਨੌਜਵਾਨ ਨੂੰ ਨਹੀਂ ਆਣਾ ਚਾਹੀਦਾ ਨਾ ਸਮਝਾ। ਪਰ ਜਾਨਣਾ ਦੇਖੋ ਲੱਖਾਂ ਵੀਡੀਓ ਬਣਾਉਗੇ ਹਜ਼ਾਰਾਂ ਵੀਡੀਓ ਬਣਾਵਣਾ ਪਾ ਰਹੇ ਆ ਲੋਕਾਂ ਨੂੰ ਤਾਂ ਵੀ ਅਵੇਰ ਨਹੀਂ ਹੋ ਰੇ ਲੋਕੀ ਕੀ ਕਰ ਸਕਣਗੇ? ਬਾਕੀ ਸਾਡੀ ਸੰਸਥਾ ਹੈਗੀ ਬਾਬਾ ਦੀਪ ਸਿੰਘ ਗੜਦੀਵਾਲ ਤੋਂ। ਅਸੀਂ ਉਹਨਾਂ ਨੂੰ ਹੁਣੇ ਫ੍ਰੀ ਸੇਵਾ ਕਰਦੇ ਹਾਂ। ਦੇਖੋ ਹੁਣ ਰੈਕਟੀ ਹੋ ਗਿਆ। ਹਾਂਜੀ ਹੋ ਗਿਆ। ਬੋਡੀ ਬਰਬਾਰ ਦੇ ਹਵਾਲੇ ਕਰ ਦਿੱਤੀ। ਪਿੰਡ ਖਰਾੜੀ ਹੈ ਦਤਾਰਪੁਰ ਦੇ ਨੇੜੇ। ਉੱਥੋਂ ਦਾ ਇੱਕ ਨੌਜਵਾਨ ਜਿਹੜਾ ਹੈ ਉਹ ਲਾਪਤਾ ਹੋ ਗਿਆ ਇੱਥੇ। ਤੇ ਕੱਲ ਸ਼ਾਮੀ ਵੀ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਐ ਅੱਜ ਸਵੇਰੇ ਵੀ ਲੱਭਿਆ ਤੇ ਹੁਣ ਜਿਹੜੇ ਗੋਤਾਖੋਰਾਂ ਦੀ ਟੀਮਾਂ ਨੇ ਦੇਖਿਆ ਤੇ ਉਹ ਮੁੰਡਾ ਇੱਥੇ ਮ੍ਰਿਤਕ ਪਾਇਆ ਗਿਆ ਇਸ ਥਾਂ ਦੇ ਉੱਤੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਆ ਆਮੂਮਨ ਹਰ ਗਰਮੀਆਂ ਦੇ ਵਿੱਚ ਦੋ ਤਿੰਨ ਮੋਤਾਂ ਇੱਥੇ ਹੁੰਦੀਆਂ ਨੇ ਪਰ ਮੋਤਾਂ ਵੀ ਯੰਗ ਏਜ ਦੇ ਅੰਦਰ 20-24 ਸਾਲ ਦੇ ਮੁੰਡਿਆਂ ਦੀ ਹੁੰਦੀਆਂ ਨੇ ਇਥੇ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਜਦੋਂ ਨੌਜਵਾਨ ਨਾਹਾਂ ਦੇ 150 200 200 ਮੁੰਡਾ ਇਥੇ ਨਹਾਣਾਂਦਾ ਹੈ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨੌਜਵਾਨ ਇਥੇ ਨਹਾਉਂਦੇ ਨੇ ਤੇ ਕਈ ਵਾਰੇ ਹਾਦਸੇ ਹੋ ਜਾਂਦੇ ਆ ਜਿਹੜੇ ਹਾਦਸੇ ਨਹੀਂ ਹੋਣੇ ਚਾਹੀਦੇ ਅੱਜ ਉਹਦਾ ਹੀ ਇੱਕ ਪ੍ਰਣਾਮ ਸਰੂਪੇ ਚ ਸਾਹਮਣੇ ਆਈ ਹੈ ਕਿ ਜਿਹੜਾ ਮੁੰਡਾ ਹੈ ਮਾਪਿਆਂ ਦਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਜੀ ਪ੍ਰਸ਼ਾਸਨ ਦੀ ਲੱਗਦਾ ਨਹੀਂ ਕਿ ਅਲੇ ਕਿ ਲੀ ਕਾਰਜਕਾਰੀ ਨਾ ਤਾਂ ਇੱਥੇ ਕੋਈ ਲੋਕ ਵੀ ਕਹਿ ਰਹੇ ਆ ਕਹਿੰਦੇ ਕਿ ਕੋਈ ਵੀ ਨਾਇਕਾ ਮੁਲਾਜ਼ਮ ਹੁੰਦਾ ਤਾਂ ਦੇਖਰੇਖ ਕਰਨੀ ਚਾਹੀਦੀ ਹੈ ਇਹਨਾਂ ਨੂੰ ਜੇਕਰ ਪਿੱਦੜਾਣਾ ਚਾਹੀਦਾ ਇੱਥੋਂ ਭਾਜੀ ਇਹ ਤਸਵੀਰ ਕਈ ਵਾਰੀ ਹਾਦਸੇ ਜਦੋਂ ਵੀ ਆਂਦਾ ਉਸ ਤੋਂ 1-2 ਦਿਨ ਜਦੋਂ ਬਸ ਹਾਈਲਾਈਟ ਹੋ ਜਾਂਦਾ ਉਸ ਤੋਂ ਬਾਅਦ ਫਿਰ ਉਹ ਹੀ ਮਾਮਲਾ ਖੰਡਾ ਹੋ ਜਾਂਦਾ ਕੋਈ ਰੋਕ ਟੋਕ ਨਹੀਂ ਹੈ ਨਹਿਰਾਂ ਤੇ ਦੇਖ ਲਓ ਤੁਸੀਂ ਤਲਵਾੜੇ ਤੋਂ ਲੈ ਕੇ ਹਾਂ ਤੁਸੀਂ ਹਾਜੀਪੁਰ ਦੀ ਜਿਹੜੀ ਅਦਤਾਰਪੁਰ ਦੀ ਨਹਿਰ ਜਾਂਦੀ ਹੈ ਬਹੁਤ ਹਾਲਾਤ ਮਾੜੇ ਨੇ ਭਾਜੀ ਪ੍ਰਸ਼ਾਸਨ ਦਾ ਤਾਂ ਕੰਮ ਇਹ ਬਣ ਚੁੱਕਾ ਹੈ ਪ੍ਰਸ਼ਾਸਨ ਕਿਉਂਦੇ ਹਾਦਸੇ ਦਾ ਇੰਤਜ਼ਾਰ ਕਰਦਾ ਹੈ ਔਰ ਹਾਦਸਾ ਹੋਣ ਤੋਂ ਬਾਅਦ ਜਾਗਦਾ ਹੈ ਫਿਰ ਮੁੜ ਕੇ ਆਪਣੀ ਨੀਂਦ ਦੇ ਵਿੱਚ ਸੋ ਜਾਂਦਾ ਤਾਂ ਕਿਉਂ ਪ੍ਰਸ਼ਾਸਨ ਇੱਥੇ ਕੋਈ ਵਿਵਸਥਾ ਨਹੀਂ ਕਰਦਾ ਕਿਉਂ ਇੱਥੇ ਕੋਈ ਜਾਲਾ ਨਹੀਂ ਲਾਂਦਾ ਕਿਉਂ ਇੱਥੇ ਕੋਈ ਇਦਾਂ ਦੀ ਵਿਵਸਥਾ ਖੜੀ ਨਹੀਂ ਕਰਦਾ ਜਿਹਦੇ ਨਾਲ ਨੌਜਵਾਨਾਂ ਦੀ ਮੌਤ ਜਿਹੜੀ ਆ ਉਹ ਰੁਕ ਸਕੇ ਮੈਂ ਇਹੀ ਗੱਲ ਕੱਲ ਵੀ ਕਹੀ ਸੀ ਮੈਂ ਅੱਜ ਵੀ ਇਹ ਗੱਲ ਕਹਿ ਰਿਹਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਗੱਲ ਕਰ ਰਿਹਾ ਕਿ ਅੱਜ ਤੋਂ ਬਾਅਦ ਜੇ ਇੱਥੇ ਕੋਈ ਵੀ ਬੱਚਾ ਨਹਾਂਦਾ ਤਾਂ ਉਹਦਾ ਜ਼ਿੰਮੇਵਾਰ ਸਿੱਧਾ-ਸਿੱਧਾ ਪ੍ਰਸ਼ਾਸਨ ਹੋਏਗਾ ਅਸੀਂ ਐਸਐਚਓ ਤਲਵਾੜਾ ਨੂੰ ਵੀ ਇਹ ਗੱਲ ਕਹਿਤੀ ਹੈ ਅਸੀਂ ਨੈਬ ਸੀਲਰ ਨੂੰ ਵੀ ਕਹਿ ਦੇਣੀ ਹੈ ਅਸੀਂ ਸਰਕਾਰ ਨੂੰ ਵੀ ਇਹ ਗੱਲ ਕਹਿ ਦੇਣੀ ਹੈ ਕਿ ਇਸ ਜਗ੍ਹਾ ਦੇ ਉੱਤੇ ਜਾਂ ਪੁਲਿਸ ਲੱਗੇ ਜਾਂ ਇੱਥੇ ਜਾਲਾ ਲੱਗੇ ਜਿਹਦੇ ਨਾਲ ਮਾਵਾਂ ਦੇ ਪੁੱ ਕਰੀਬ 3:00 ਵਜੇ ਨਹਾਉਣ ਆਇਆ ਹੀਗਾ ਤੇ ਪਾਣੀ ਡੁੱਗਾ ਹੋਣ ਕਾਰਨ ਇਹਦੀ ਇੱਥੇ ਨਹਿਰ ਚ ਡੁੱਬ ਗਿਆ ਫਿਰ ਅੱਜ ਰੈਸਕਿਊ ਟੀਮ ਨੇ ਇਹਨੂੰ ਜਦੋਂ ਕਢਾਇਆ ਤੇ ਇਹਦੀ ਜਿਹੜੀ ਮ੍ਰਿਤਕ ਪਾਇਆ ਗਿਆ ਜੀ ਜੇ ਕੀ ਲੱਗਦਾ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰਦਾ ਇੱਥੇ ਕਈ ਪਹਿਲੇ ਵੀ ਮੋਤਾਂ ਹੋ ਚੁੱਕੀਆਂ ਨੇ ਕੋਈ ਵੀ ਬੰਦੋਬਸਤ ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਤੱਕ ਨਹੀਂ ਇੱਥੇ ਆਂਦਾ ਜਦੋਂ ਹਾਦਸਾ ਹੁੰਦਾ ਉਸ ਦਿਨ ਯਾਦ ਆਉਂਦੀ ਹੈ ਪੁਲਿਸ ਨੂੰ ਲੋਕ ਕਹਿੰਦੇ ਕਿ ਉਸ ਤੋਂ ਪਹਿਲੇ ਕੋਈ ਨਹੀਂ ਪੁੱਛਦਾ ਇਹ ਜਿਹੜਾ ਬ੍ਰਿਜ ਹੈ ਇਹ ਜਿੱਥੇ ਹਾਦਸਾ ਹੋਇਆ ਹੈ ਇਹ ਬ੍ਰਿਜ ਆਰਡੀ 8880 ਹੈ ਇਹ ਜਿਹੜਾ ਹਰ ਰੋਜ਼ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਏ ਫੇਰ ਵੀ ਪ੍ਰਸ਼ਾਸਨ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ ਵੀ ਇੱਥੇ ਅਸੀਂ ਆਈਏ ਔਰ ਇੱਥੇ ਜਿਹੜੇ ਨੌਜਵਾਨ ਨਾਂਦੇ ਐ ਉਹਨਾਂ ਨੂੰ ਰੋਕੀਏ ਅਤੇ ਜੇ ਕੋਈ ਨਹੀਂ ਰੁਕਦਾ ਤੇ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਕਰੀਏ ਪਰ ਪ੍ਰਸ਼ਾਸਨ ਦਾਵੇ ਵੱਡੇ ਵੱਡੇ ਕਰਦਾ ਕਿ ਅਸੀਂ ਰੋਕ ਰਹੀਆਂ ਜੀ ਨੌਜਵਾਨਾਂ ਨੂੰ ਪਰ ਮੈਂ ਤੁਸੀਂ ਇੱਥੋਂ ਚਲ ਪਈ ਤਲਵਾੜੇ ਤੋਂ ਸ਼ੁਰੂ ਹੁੰਦੀ ਕੰਢੀ ਨਹਿਰ ਜਾਂ ਵੱਡੀ ਨਹਿਰ ਇਹ ਜਿਸ ਜਗ੍ਹਾ 'ਚ ਇਹ ਮੁੰਡੇ ਦਾ ਅੱਜ ਹਾਸਾ ਹੋਇਆ ਡੁੱਬਣ ਦੇ ਨਾਲ ਇੱਥੇ ਇਹਦੀ ਪਰਲੀ ਸਾਈਡ ਮੈਂ ਦੇਖਿਆ ਗਲਾਸ ਪਏ ਆ ਡਰਿੰਕ ਵਗੈਰਾ ਵੀ ਜਿਹੜੇ ਨੌਜਵਾਨ ਐ ਇੱਥੇ ਆ ਕੇ ਨਸ਼ੇ ਦਾ ਸੇਵਨ ਕਰਦੇ ਔਰ ਨਸ਼ੇ ਦਾ ਸੇਵਨ ਕਰਕੇ ਜਿਹੜਾ ਨਹਿਰ ਦੇ ਵਿੱਚੋਂ ਨਾਂਦੇ ਆ ਜੀ ਤੇ ਪ੍ਰਸ਼ਾਸਨ ਜਿਹੜਾ ਭਗਵੰਤਮਾਨ ਵੱਡੇ ਵੱਡੇ ਦਾਅਵੇ ਕਰਦਾ ਕਿ ਅਸੀਂ ਨਸ਼ੇ ਨੂੰ ਜਿਹੜੇ ਨੱਥ ਪਾ ਰਹੇ ਹਾਂ ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਉਹ ਫੇਲ ਐ ਸਾਰੇ ਜਿਹੜਾ ਇੱਕ ਦਿਖਾਵਾ ਕੀਤਾ